ਅੱਜ ਅਸੀਂ ਹਰਿਆਣੇ ਦਾ ਮੁੱਖ ਮੰਤਰੀ ਜਿਹੜਾ ਫਤਿਹਗੜ੍ਹ ਦੀ ਧਿਰਤੀ ਤੇ ਆਇਆ ਉਹਨੂੰ ਆਪਣਾ ਵਿਰੋਧ ਕਰਨ ਵਾਸਤੇ ਉਹਨੂੰ ਕਾਲੇ ਝੰਡੇ ਵਿਖਾਉਣ ਵਾਸਤੇ ਆਏ ਆ ਕਿਉਂਕਿ ਅਸੀਂ ਦਿੱਲੀ ਨਹੀਂ ਜਾ ਸਕਦੇ ਅਸੀਂ ਆਪਣੀ ਰਾਜਧਾਨੀ ਚ ਨਹੀਂ ਜਾ ਸਕਦੇ ਤੇ ਇਹ ਕੌਣ ਹੁੰਦੇ ਸਾਡੀ ਪੰਜਾਬ ਦੀ ਧਿਰਤੀ ਚ ਆਉਣ ਵਾਸਤੇ ਇਸ ਕਰਕੇ ਜਿੰਨੀ ਸਾਡੇ ਕੋਲ ਤਾਕਤ ਸੀਗੀ ਤਾਕਤ ਦੇ ਮੁਤਾਬਕ ਅਸੀਂ ਉਹਦਾ ਵਿਰੋਧ ਕੀਤਾ ਔਰ ਇਹਨੇ ਯੋਜਨਾ ਕੀਤਾ ਕਿ ਉਹਨੂੰ ਜਾਂਦੇ ਟਾਈਮ ਵੀ ਅਸੀਂ ਝੰਡੇ ਵਿਖਾਏ ਆਉਂਦੇ ਟਾਈਮ ਵੀ ਵਿਖਾਏ ਔਰ ਹੁਣ ਵੀ ਕਹਿੰਨੇ ਆ ਕਿ ਭਾਜਪਾ ਦੇ ਆਉਣ ਵਾਲੇ ਦਿਨਾਂ 'ਚ ਅਸੀਂ ਕਿਸੇ ਪਿੰਡਾਂ ਵਿੱਚ ਵੀ ਬੂਥ ਨਹੀਂ ਲਗੰਦਿਆਂਗੇ ਚਾਹੇ ਇਹਨਾਂ ਦੇ ਕੋਈ ਵੀ ਨਵੇਂ بڑے ਮੰਤਰੀ ਵੀ ਭੱਜ ਕੇ ਵੇਖ ਲੈਣ ਹਾਂ ਇਹਨਾਂ ਦੇ ਪਿੰਡਾਂ ਵਿੱਚ ਬੂਥ ਨਹੀਂ ਲਗੰਦਿਆਂਗੇ ਜੀ ਠੀਕ ਆ ਆਹ ਹੋ ਗਿਆ ਤੇ ਕੋਸ਼ਿਸ਼ ਸੀ ਮੁੱਖ ਮੰਤਰੀ ਹਰਿਆਣਾ ਨਸੀਬ ਨਾਇਬ ਸਿੰਘ ਛੈਣੀ ਦਾ ਫੜੇ ਘੜ ਚੂੜੀਆਂ ਉੱਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵਿਰੋਧ ਕੀਤਾ ਕਿਉਂਕਿ ਸਾਡਾ ਕੇਐਮਐਮ ਦਾ ਪਿਆਸ ਕਮ ਗੈਰ ਰਾਜਨੀਤਿਕ ਦਾ ਭਾਰਤ ਪੱਧਰ ਤੇ ਸੱਜਾ ਅੱਜ ਅਸੀਂ ਇੱਕ ਸਟੇਜ ਤੇ ਨੱਡਾ ਜੀ ਜਿਹੜੇ ਅੰਬਰਸਰ ਰਾਏ ਨੇ ਉਹਦਾ ਵਿਰੋਧ ਕੀਤਾ ਮੋਗਪੁਰ ਪ੍ਰਧਾਨ ਮੰਤਰੀ ਦਾ ਸ਼ਾਰਪੁਰ ਜਿ ਵਿਰੋਧ ਕੀਤਾ ਤੇ ਇਹਨਾਂ ਦਾ ਵਿਰੋਧ ਕੀਤਾ ਜਿਹੜਾ ਜੁਪੀ ਵਾਲਾ ਮੁੱਖ ਮੰਤਰੀ ਆ ਉਹਦਾ ਵਿਰੋਧ ਕੀਤਾ ਵਿਰੋਧ ਕਰਨਾ ਸਾਡਾ ਜਥੇਬੰਦਕਤਾ ਤੇ ਆ ਕਿ ਭਾਰਤ ਅੰਦਰ ਜਿਸ ਤਰੀਕੇ ਨਾਲ ਫਿਰਕਾਪਰਸਤੀ ਫਲਾ ਕੇ ਭਾਜਪਾ ਸਰਕਾਰ ਲੋਕਾਂ ਨੂੰ ਮੰਡਣ ਜਾ ਰਹੀ ਹੈ ਤੇ ਦੇਸ਼ ਨੂੰ ਤੋੜਨ ਜਾ ਰਹੀ ਹੈ ਇਹਦਾ ਸਾਨੂੰ ਅਤ ਬੁੱਖ ਹੈ ਕਿ ਜਿੱਤਰੀ ਕਿਹੜਾ ਕਿਸਾਨਾਂ ਦੇ ਕਤਲ ਕੀਤੇ ਨੇ 730 ਬੰਦੇ ਇੱਕ ਸਾਲ ਚ ਪਹਿਲਾਂ ਉੱਥੇ ਮਰਵਾਏ ਨੇ ਹੁਣ ਹਰਿਆਣੇ ਵਾਲੀ ਸਰਕਾਰ ਨੇ ਜੇ ਲੜਾ ਕੇ ਉੱਥੇ ਫੋਰਸ ਲਾ ਕੇ ਸੱਤ ਸੱਤ ਲਹਿਰਾਂ ਲਾ ਕੇ ਸਾਡੇ ਬੰਦਿਆਂ ਤੇ ਗੋਲੀਆਂ ਤੇ ਬੰਬ ਚਲਾਏ ਨੇ ਤੇ ਸਾਡੇ ਛਪ ਕਰਨ ਮਰ ਕੇ ਨੌਜਾਨ ਸ਼ਹੀਦ ਜਿਹੜੇ ਕੀਤੇ ਨੇ ਜਿਹਦੀਆਂ ਕਾਡੇ ਛਪਾਂ ਵਿੱਚ ਮੈਂ ਖੇਦੀ ਕਰਦੇ ਹਾਂ ਦੇ ਭਾਰ ਸਰਕਾਰ ਤੇ ਇਸ ਕਾਰਵਾਈ ਦੀ ਨਖੇਦੀ ਕਰਦੇ ਹਾਂ ਮੰਗ ਕਰਦੇ ਹਾਂ ਕਿ ਭਾਰ ਸਰਕਾਰ ਸਾਹਮਣੇ ਜਿੰਦੇ ਟਹਿ ਚੜੀ ਹੋਈ ਆ ਕੋਪਰੇਟ ਖਰਾਨੇ ਦੇ ਟਹਿ ਚੜੀ ਹੋਈ ਆ ਉਹਨਾਂ ਦਾ 16 ਲੱਖ ਕਰੋੜ ਰੁਪਇਆ ਮਾਫ ਕਰ ਦਿੱਤਾ ਗਿਆ ਸਾਡੇ ਕਿਸਾਨਾਂ ਨੂੰ ਇੱਕ ਦੁੱਖੀ ਨਹੀਂ ਦਿੱਤੀ ਗਈ 10 ਸਾਲ ਰਾਜ ਕੀਤਾ ਜੇ ਇੱਥੇ ਕੋਈ ਫੌਜਲਾ ਮੇਰਾ ਵੀਰ ਜਾਂ ਕੋਈ ਸਬਲ ਮੇਰਾ ਵੀਰ ਪਰ ਡਿਊਟੀ ਕਰਨ ਵਾਲਾ ਵੀਰ ਜਾ ਪੱਤਰ ਕਰੋ ਫੇਰਾ ਵੀਰ ਜਾਂ ਕੋ ਕਿਸਾਨ ਵੀਰ ਇੱਕ ਵੀ ਡਿਮਾਂਡ ਪੰਜਾਬ ਦੇ ਲੋਕਾਂ ਦੀ ਹੱਲ ਕੀਤੀ ਹੋਈ ਭਾਰਤੀ ਸਰਕਾਰ ਨੇ ਤੇ ਮੈਂ ਹੋਰ ਦੇਣਦਾਰ ਹੋਊਗਾ ਕਿਉਂਕਿ ਭਾਰਤੀ ਸਰਕਾਰ ਨੇ ਜੇ ਸੁਣੀ ਹੈ ਤੇ 1 ਸਾਲ 13 ਮਹੀਨੇ ਉੱਥੇ ਬੈਠ ਕੇ ਅਸੀਂ ਕਾਲੇ ਕਾਨੂੰਨ ਰੱਦ ਕਰਾਏ ਨੇ ਜਦਕਿ ਕੋਵਿਡ ਸਮੇਂ ਇਹਨਾਂ ਨੇ ਚੋਰੀ ਛੱਪੇ 5 ਜੂਨ ਨੂੰ ਬਣਾਏ ਸੀ ਤਾਂ ਉਹਨੂੰ ਰੱਦ ਕਰਾਇਆ ਤਾਂ ਅਸੀਂ ਮੰਗ ਕੀਤੀ ਹੈ ਕਲਖਫੀਰਪੁਰ ਖੀਰੀ ਵਾਲੇ ਤੇ ਹੋਰ ਜਿਹੇ ਮਸਲੇ ਸਾਡੇ ਐ ਐਸਕੇਮ ਐਮਐਸਪੀ ਤੇ ਪਸਵੰਦੀ ਨਾਤਨ ਦੀ ਰਿਪੋਰਟ ਜਿਹੜੀ ਆ ਉਹ ਲਾਗੂ ਕੀਤੀ ਜਾਵੇ ਨਹੀਂ ਤੇ ਸਾਡੀ ਇਹ ਲੜਾਈ ਹੁਣ ਚਿਰ ਚਾਲੂ ਰਹੂਗੀ ਬੇਸ਼ੱਕ ਲੋਕਾਂ ਨੇ ਵੋਟਾਂ ਪਾਉਣੀਆਂ ਨੇ ਜਿੱਥੇ ਮਰਜ਼ੀ ਪਾਈ ਜਾਣ ਅਸੀਂ ਪਾਏ ਨਹੀਂ ਪਾਟ ਬੜਾ ਤੇ ਅਸੀਂ ਪਹਿਲੇ ਰੋਧ ਕਰ ਰਹੇ ਹਾਂ ਨਾਲ ਇਥੋਂ ਦੀ ਸਰਕਾਰ ਜਿਹੜੀ ਆ ਉਹ ਕੋਈ ਵੀ ਹੋਵੇ ਪਾਏ ਪਪੀਆਂ 75 ਸਾਲਾਂ ਜੱਕ ਕਿਸੇ ਦਾ ਕੋਈ ਨਹੀਂ ਸਵਾਰਿਆ ਇਹਨਾਂ ਨੇ ਇਸ ਕਰਕੇ ਭਰਾਓ ਮੈਂ ਤੁਹਾਨੂੰ ਆਪਣੀ ਬੇਨਤੀ ਕਰਦਾ ਕਿ ਆਪੋਚਿਤ ਪਿੰਡਾਂ 'ਚ ਸਲੂਕ ਆਖੋ ਫੋਟਣਾ ਪਾਓ ਤੇ ਠੀਕ ਤਰੀਕੇ ਨਾਲ ਜਿੱਥੇ-ਜਿੱਥੇ ਕਿਹਾ ਨੇ ਵੋਟ ਪਾਉਣੀਆਂ ਕੋਈ ਪਾਏ ਨਹੀਂ ਜਥੇਬੰਦਕ ਸਾਡਾ ਫੈਸਲਾ ਕਿ ਅਸੀਂ ਵੋਟ ਨਹੀਂ ਪਾਉਣੀ ਕਿਉਂਕਿ ਉਹ ਜਿਹੜੇ ਹਾਕਮਾਂ ਨੂੰ ਅਸੀਂ ਨਹੀਂ ਚੁਣਨਾ ਜਿਹੜੇ ਦੇ ਹਾਕਮ ਸਮਹਿਕ ਬਗਉਂਦੇ ਹਣ ਦੇਸ਼ ਵਿਰੋਧੀ ਹਣ ਦੇਸ਼ ਨੂੰ ਫਟਕਾਉਂਦੇ ਹਣ ਕਿਸਾਨਾਂ ਨੂੰ ਨਹੀਂ ਸੁਣਦੇ ਹਣ ਉਹਨਾਂ ਨੂੰ ਨਹੀਂ ਅਸੀਂ ਕੋਈ ਵੋਟ ਪਾਉਣ ਜਾਣੀ ਇਹਨਾਂ ਕੋਈ ਕਹਿੰਦਾ ਮੋਦੀ ਸਰਕਾਰ